ਚਲੋ ਜੀ ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਪੀਲਿਆ ਬੇਨਤੀ ਆ ਕਿ ਕੱਲ ਪਤਾ ਲੱਗਾ ਕਿ ਡਿਫਰੂਕਾਰ ਜੀ ਜਿੰਨੇ ਵੀ ਸਿੰਘ ਹੈ ਸਾਰੇ ਭੁਖਾ ਹਟਾਲ ਤੇ ਆ ਉਹਨਾਂ ਦਾ ਕਾਰਨ ਇਹ ਤੇ ਸ਼ੁੱਕਰਵਾਰ ਨੂੰ ਭਾਈ ਸਾਹਿਬ ਉਹ ਮਤਲਬ ਕੀ ਮੁਲਾਕਾਤ ਤੇ ਚੱਲੇ ਸੀ ਤੂਦੋਂ ਚਾਰ ਪੰਜ ਜਾਣੇ ਇਲੈਕਟ੍ਰੀਸ਼ੀਅਨ ਵਾਲੇ ਆਏ ਬਹੁਤ ਸਿਮਾਨ ਸੀ ਤੇ ਭਾਈ ਸਾਹਿਬ ਨੇ ਉਹਨਾਂ ਨੂੰ ਪਿਆ ਵੀ ਤੁਸੀਂ ਠੀਕ ਕਰਨਾ ਉਹਨਾਂ ਨੇ ਕਿਹਾ ਕਿ ਬਲਬ ਚੇਂਜ ਕਰਨਾ ਲਾਈਟ ਚੇਂਜ ਕਰਨੀ ਹੈ ਤੇ ਭਾਈ ਸਾਹਿਬ ਨੇ ਬੋਲਿਆ ਕਿ ਲਾਈਟ ਤੇ ਇੱਕ ਬੰਦਾ ਵੀ ਚੇਂਜ ਕਰ ਸਕਦਾ ਉਦੋਂ ਮਾਝ ਭਾਈ ਸਾਹਿਬ ਮੁਲਾਕਾਤ ਤੇ ਚਲੇ ਗਏ ਤੇ ਜਦੋਂ ਆਏ ਤਾਂ ਉਹਨਾਂ ਨੂੰ ਥੋੜਾ ਸ਼ੱਕ ਹੋਇਆ ਤੇ ਉਹਨਾਂ ਨੇ ਆਣ ਕੇ ਆਪਣਾ ਰੂਮ ਚੈੱਕ ਕੀਤਾ ਦੋਦੇ ਚੋਂ ਮਤਲਬ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਤੇ ਬਾਥਰੂਮ ਫੇਰ ਇਹਨਾਂ ਚੈੱਕ ਕੀਤੇ ਬਾਥਰੂਮ ਵਿੱਚ ਵੀ ਮਤਲਬ ਕੈਮਰਾ ਮਿਲਿਆ ਇੰਨੀ ਹੱਦ ਤੱਕ ਗਿਰ ਗਿਆ ਕਿ ਇਹਨਾਂ ਯਕੀਨ ਨਹੀਂ ਆ ਰਿਹਾ ਕਿ ਜਿਹੜੀ ਹਰ ਇੱਕ ਇਨਸਾਨ ਦੀ ਕੋਈ ਪ੍ਰਾਈਵੇਸੀ ਹੁੰਦੀ ਆ ਬਾਥਰੂਮ ਵਿੱਚ ਤੱਕ ਉਹਨਾਂ ਨੇ ਕੈਮਰੇ ਲਗਾਏ ਉੱਥੇ ਕਿ ਉਹ ਜਿਹੜੇ ਹੁਣ ਕੈਮਰੇ ਸੀ ਉਹ ਇੰਨਾ ਭਾਈ ਸਾਹਿਬ ਉਹਨਾਂ ਲਾ ਲਿਆ ਤੇ ਉਹ ਉੱਥੇ ਪ੍ਰਸ਼ਾਸਨ ਮੰਗ ਰਿਹਾ ਵਾ ਤੇ ਉਹ ਦੇ ਨਹੀਂ ਰਿਹਾ ਇਹ ਦੱਸੋ ਕਿ ਪੈ ਕੈਮਰੇ ਲਗਾਉਣ ਦੀ ਆਗਿਆ ਕਿੰਨੇ ਦਿੱਤੀ ਆ ਚਾਹੇ ਕਿੰਨੇ ਕਿਹਾ ਵਾ ਵੀ ਕੈਮਰੇ ਲਾਓ ਤੇ ਉੱਥੇ ਬਹੁਤ ਜੇਲ੍ਹ ਜੀ ਬਹੁਤ ਪ੍ਰਸ਼ਾਸਨ ਲਾਇਆ ਤੇ ਉਹ ਕੱਲ ਦੇ ਭੁਖਟਾਲ ਤੇ ਆ ਤੇ ਸਾਰੀ ਸੰਗਤਾਂ ਨੂੰ ਰੀਲ ਆ ਵੀ ਵੱਤਵਾ ਦੀ ਸ਼ੇਅਰ ਕਰੋ ਦੇ ਨੀਤੇ ਜੇ ਤੇ ਲਾਸਟ ਵਾਰਨਿੰਗ ਹੈ ਜੇ ਨਹੀਂ ਤੇ ਫਿਰ ਅਹੀਂ ਵੀ ਕੁਛ ਹਰਕਾਂ ਜਾ ਕਰਾਂਗੇ ਕੋਹ ਹੜਤਾਲ ਤੇ ਬਾਹ ਹੀ ਹੈ ਸਾਨੂੰ ਕੋਈ ਉੱਥੇ ਖਤਰਾ ਵਾ ਜੇ ਇਹ ਕਮਰਿਆਂ ਚ ਰੂਪ ਬਾਹਮਚ ਰੂਮਾਂ ਚ ਲਾ ਸਕਦੇ ਕੈਮਰੇ ਇਹਨਾਂ ਨੂੰ ਕੁਛ ਵੀ ਕਰ ਸਕਦੇ ਆ ਪਹਿਲੀ ਗੱਲ ਤੇ ਸਾਨੂੰ ਉਸ ਜੀਲ ਤੋਂ ਹੀ ਹੁਣ ਖਤਰਾ ਵਾ ਕਿ ਉੱਥੇ ਭਾਈ ਸਾਬ ਨੂੰ ਉਹਨਾਂ ਨੂੰ ਰੱਖਣਾ ਬਹੁਤ ਸਾਡੇ ਬਾਤੇ ਓਖਾ ਯਾਦੋਂ ਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਚਾਹੇ ਤਾਂ ਬੇਲ ਕੀਤਾ ਜਾਵੇ ਕਿਉਂਕਿ ਉੱਥੇ ਖਤਰਾ ਵਾ ਜੇ ਹਰ ਇੱਕ ਇੰਨੀ ਹੱਦ ਤੱਕ ਜੇ ਸਕਦੇ ਆ ਕਿ ਉਹਨਾਂ ਨੂੰ ਕੁਛ ਵੀ ਰੋਟੀ ਪਾਣੀ ਵੀ ਦੇ ਸਕਦੇ ਆ ਜ਼ਹਿਰ ਦੇ ਸਕਦੇ ਆ ਕੁਛ ਵੀ ਦੇ ਸਕਦੇ ਆ ਇਹ ਕਰਕੇ ਮੇਰੀ ਅਪੀਲ ਹੈ ਕਿ ਸਾਰੀਆਂ ਸੰਗਤਾਂ ਵੱਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਸ਼ੇਅਰ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਤੇ